ਆਹ ਵਾਲੀ ਜਗ੍ਹਾ ਮੈਨੂੰ ਬੜੀ ਵਧੀਆ ਲੱਗਦੀ ਆ ਪੱਠੇ ਵੱਢਣ ਵਾਸਤੇ। ਜਿੱਦਾਂ ਤੁਸੀਂ ਦੇਖ ਸਕਦੇ ਹੈਗਾ ਤੇ ਸੜਕ ਦੇ ਨਾਲ ਹੀ ਆ, ਬਾਹਲਾ ਦੂਰ ਵੀ ਨਹੀਂ ਜਾਣਾ ਪੈਂਦਾ। ਪੱਠੇ ਵੀ ਇੱਥੇ ਕੂਲੇ ਕੂਲੇ ਤੇ ਨਾਲੇ ਤੁਸੀਂ ਮੌਸਮ ਦੇਖ ਸਕਦੇ, ਚੈੱਕ ਕਰ ਸਕਦੇ ਅੱਜ ਦਾ, ਕਿਉਂਕਿ ਜਦੋਂ ਜਦੋਂ ਵੀ ਆਪਾਂ ਇੱਥੋਂ ਪੱਠੇ ਵੱਢੀਏ ਧੁੱਪ ਕਦੀ ਵੀ ਨਹੀਂ ਲੱਗੀ। ਇੱਦਾਂ ਤੁਸੀਂ ਦੇਖ ਸਕਦੇ ਅੱਜ ਵੀ ਬੱਦਲਵਾਈ ਹੋਈ ਪਈ ਆ ਤੇ ਜਾਣੀ ਕਿ ਮੀਂਹ ਵੀ ਨਹੀਂ ਉੱਦਾਂ ਪੈਂਦਾ ਕਿ ਜਾਣੀ ਕਿ ਕਈ ਵਾਰ ਇੱਕ ਦੋ ਵਾਰੀ ਮੀਂਹ ਵੀ ਆਇਆ ਇੱਥੇ, ਜਦੋਂ ਆਪਾਂ ਪੱਠੇ ਵੱਢਦੇ ਗਏ ਮੀਂਹ ਆ ਜਾਂਦਾ, ਪਰ ਚੱਕਰ ਇਹ ਪੈਂਦਾ ਵੀ ਮੀਂਹ ਉਦੋਂ ਹੀ ਆਉਂਦਾ ਜਦੋਂ ਆਪਾਂ ਪੱਠੇ ਪੂਰੇ ਕੰਪਲੀਟ ਵੱਢ ਲੈਂਦੇ ਹੈਗੇ। ਓਨਾ ਚਿਰ ਜਾਣੀ ਕਿ ਪੱਠੇ ਵੱਢਦਿਆਂ ਵੱਢਦਿਆਂ ਨਹੀਂ ਕਦੀ ਇੱਥੇ ਮੀਂਹ ਆਇਆ। ਤੇ ਬਾਕੀ ਪੱਠੇ ਮੰਨ ਲਓ ਅੱਜ ਜੇ ਆਪਾਂ ਨੂੰ ਵੱਢ ਛੱਡੇ ਨਾ, ਬਾਕੀ ਚਾਲੀ ਚਾਲੀ ਪੰਜਾਹ ਦਿਨ ਯਾਨੀ ਕਿ ਫਿਰ ਇਹਨਾਂ ਨੂੰ ਲੱਗ ਜਾਣੇ ਕਿ ਦੂਜੇ ਲੌ ਤੱਕ। ਤੇ ਸਹੀ ਆ ਯਾਰ, ਸਹੀ ਲੱਗਦਾ। ਬਾਕੀ ਪੱਠੇ ਵੀ ਇੱਥੋਂ ਯਾਨੀ ਕਿ ਇਦਾਂ ਤੁਸੀਂ ਦੇਖ ਸਕਦੇ ਇੱਕ ਟਰਾਲੀ ਆਪਣੀ ਇੱਕ ਆ ਰੇੜੀ ਜੀ ਪੂਰੀ ਭਰ ਜਾਂਦੀ ਆ, ਲੱਦੀ ਪਈ ਆ ਆਪਣੀ ਰੇੜੀ। ਤੇ ਪਾਣੀ ਤੁਸੀਂ ਦੇਖ ਸਕਦੇ ਨਹੀਂ ਤੇ ਪਾਣੀ ਆ ਦੋ ਲੀਟਰ ਦੀ ਬੋਤਲ ਖਾਲੀ ਹੋ ਜਾਂਦੀ ਆ। ਤੇ ਅੱਜ ਮੰਨ ਲਓ ਅੱਧੀ ਅੱਧੀਓਂ ਵੀ ਘੱਟ ਏ ਕਿ ਇਸੇ ਕਰਕੇ ਕਹਿਣਾ ਕਿ ਹਾਂ ਮੇਰਾ ਵੀਰ ਇੱਥੇ ਜੋ ਪੱਠੇ ਵੱਢੀਏ ਨਾ ਚਲੋ ਵਧੀਆ ਲੱਗਦਾ, ਠੀਕ ਏ। ਤੇ ਬਾਕੀ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।